NDPS ਐਕਚੁਅਲੀ ਦਰਜ ਹੋਈਆਂ ਤੇ 2575 ਜਿਹੜੇ ਡਰੱਗ ਸਮੱਗਲਰ ਜਾਂ ਸਪਲਾਈਅਰ ਅਰੇਸਟ ਹੋਏ ਤੇ 1 ਮਾਰਚ ਤੋਂ ਹੁਣ ਤੱਕ ਦੀ ਰਿਕਵਰੀ 95 ਕਿਲੋ ਹਿਰੋਇਨ 52 ਕਿਲੋ ਅਫੀਮ 1129 ਕਿਲੋ ਕੋਪੀ ਹਸਕ 13.8 ਕਿਜੀ ਗਾਂਜਾ 7.25 ਲੱਖ ਟੈਬਲੇਟਸ 1 ਕਿਜੀ ਆਇਸ 1.37 ਕੋਕੀਨ ਤੇ 64 ਲੱਖ ਡਰੱਗ ਮਨੀ ਦਾ ਸੀਜ਼ਰ ਹੋਇਆ ਹੈ 977 ਜਿਹੜੀ ਮੈਡੀਕਲ ਸ਼ਾਪਸ ਚੈੱਕ ਹੋਈਆਂ ਹੈ ਤੇ ਸਪੈਸ਼ਲ ਆਪਰੇਸ਼ਨਸ ਸਟੇਟ ਦੇ ਵਿੱਚ ਸਪੈਸ਼ਲ ਡੀਜੀਪੀਜ਼ ਐਡੀਜੀਪੀਜ਼ ਆਈਜੀਜ਼ ਦੇ ਲੀਡਰਸ਼ਿਪ ਚ ਡਿਫਰੈਂਟ ਡਿਸਟ੍ਰਿਕਟਸ ਦੇ ਵਿੱਚ ਕੀਤੇ ਜਾ ਰਹੇ ਹੈਗੇ ਤੇ ਅੱਜ ਮੈਂ ਇੱਕ ਕਾਫੀ ਲੰਬੀ ਜਿਹੜੀ ਬ੍ਰੇਨਸਟਾਰਮਿੰਗ ਮੀਟਿੰਗ ਆਪਣੇ ਸੀਨੀਅਰ ਆਫਸਰਸ ਦੇ ਨਾਲ ਕਰਕੇ ਇੱਕ ਮਿਡ ਰਿਵਿਊ ਕੀਤਾ ਗਿਆ ਕਿ ਉਹਦੇ ਅੰਡਰ ਕਈ ਹੌਸਟ ਆਫ ਮੈਜਰਸ ਊਡ ਬੀ ਇੰਟਰੋਡਿਊਸਡ ਟੂ ਮੇਕ ਦਾ ਡਰਾਈਵ ਮੋਰ ਇਫੈਕਟਿਵ ਤੇ ਉਸ ਦੇ ਵਿੱਚ ਸਾਰੇ ਡਿਸਟ੍ਰਿਕਟਸ ਦੀ ਮੈਪਿੰਗ ਕਰਕੇ ਕਿ ਕਿਸ ਟਾਈਪ ਦੀ ਡਰਗ ਜਿਹੜੀ ਹੈਗੀ ਟ੍ਰੇਵਲੈਂਟ ਹੈਗੀ ਤੇ ਉਸ ਨੂੰ ਕੰਬੈਟ ਕਰਨ ਲਈ ਕਿਸ ਤਰ੍ਹਾਂ ਦੀ ਸਟ੍ਰੈਟਜੀ ਜਿਹੜੀ ਉਹ ਬਣਾਈ ਜਾਊਗੀ ਸੈਕੰਡਲੀ ਅਸੀਂ ਸਾਰੇ ਆਫੀਸਰਸ ਨੂੰ ਅਸੀਂ ਕੁਆਂਟੀਫਾਈਏਬਲ ਟਾਰਗੇਟਸ ਦੇ ਰਹੇ ਹਾਂ ਕਿ ਉਸ ਦੇ ਅਗੇਂਸਟ ਐਸਐਸਪੀਜ਼ ਦੀ ਐਸਐਚਓਜ਼ ਦੀ ਪਰਫਾਰਮੈਂਸ ਐਸਸ ਕੀਤੀ ਜਾਊਗੀ ਕਿ ਜਿਹੜੇ ਟਾਰਗੇਟਸ ਉਹਨਾਂ ਨੂੰ ਦਿੱਤੇ ਗਏ ਜਿਹੜੇ ਪੈਰਾਮੀਟਰਸ ਦੇ ਅਗੇਂਸਟ ਉਹਨਾਂ ਦੀ ਪਰਫਾਰਮੈਂਸ ਕਿਸ ਟਾਈਪ ਦੀ ਹੈਗੀ ਤੇ ਡਿਮਾਂਡ ਰਿਡਕਸ਼ਨ ਲਈ ਇੱਕ ਕੋਹੈਸਿਵ ਤਰੀਕੇ ਨਾਲ ਜਿਹੜੀ ਕੈਬਨਟ ਸਬ ਕਮੇਟੀ ਦੀ ਦੇ ਜਿਹੜੇ ਅੰਡਰ ਇੱਕ ਸਾਰੇ ਡਿਪਾਰਟਮੈਂਟਸ ਨੂੰ ਇਕੱਠੇ ਲੈ ਕੇ ਸਟੇਟ ਗਵਰਨਮੈਂਟ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈਗਾ ਜਿਸ ਦੇ ਵਿੱਚ ਅਵੇਅਰਨੈਸ ਪ੍ਰੀਵੈਂਸ਼ਨ ਤੇ ਜਿਹੜੇ ਡੀ ਐਡਿਕਸ਼ਨ ਤੇ ਰੀਹੈਬਿਲੀਟੇਸ਼ਨ ਦੇ ਸਟੈਪਸ ਲਏ ਜਾਣਗੇ ਇਟ ਵਾਸ ਫੈਲਟ ਕਿ ਡੀ ਐਡਿਕਸ਼ਨ ਤੇ ਰੀਹੈਬਿਲੀਟੇਸ਼ਨ ਨੂੰ ਬੈਟਰ ਇੰਟੀਗ੍ਰੇਟ ਕਰਨਾ ਜ਼ਰੂਰੀ ਹੈਗਾ ਤਾਂ ਕਿ ਇੱਕ ਸੀਮਲੈਸ ਤਰੀਕੇ ਨਾਲ ਜਿਹੜਾ ਹੈਗਾ ਜਿਹੜਾ ਜਿਹੜੇ ਵਿਕਟਿਮਸ ਹੈਗੇ ਉਹਨਾਂ ਨੂੰ ਇਸ ਤੋਂ ਬਾਹਰ ਕੱਢਿਆ ਜਾ ਸਕੇ ਸਰਟਨ ਪਬਲਿਕ ਪ੍ਰੋਗਰਾਮਸ ਲਾਈਕ ਯੁਵਾ ਸੰਚ ਤੇ ਇਹਨਾਂ ਤੇ ਹੋਰ ਜ਼ੋਰ ਦਿੱਤਾ ਜਾਊਗਾ ਸਪੋਰਟਸ ਐਕਟੀਵਿਟੀਜ਼ ਤੇ ਪੰਜਾਬ ਸਰਕਾਰ ਦਾ ਪੂਰਾ ਫੋਕਸ ਹੈ ਤੇ ਇਨਪੁਟਸ ਤੋਂ ਬਾਅਦ ਸੀਐਮ ਸਾਹਿਬ ਦੇ ਡਾਇਰੈਕਸ਼ਨਸ ਹੈਗੇ ਕਿ ਸਾਨੂੰ ਫੋਕਸ ਕੁਆਲਿਟੀ ਤੇ ਕਮ ਕੁਆਲਿਟੀ ਕੰਮ ਤੇ ਫੋਕਸ ਕਰਨਾ ਹੈ ਨਾ ਕਿ ਪਿਓਰਲੀ ਔਰ ਨੰਬਰਸ ਤੇ ਸਾਡਾ ਜਿਹੜਾ ਫੋਕਸ ਹੈਗਾ ਜਿਹੜੇ ਐਕਚੁਅਲੀ ਜਿਹੜੇ ਸਟ੍ਰੀਟਸ ਦੇ ਜਿਹੜੇ ਡਰੱਗਸ ਵੇਚ ਰਹੇ ਹੈਗੇ ਜਿਹੜੇ ਸਪਲਾਈਅਰਸ ਹੈਗੇ ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਜੇਲ੍ਹ पे ਜੱਜ ਹੋਊਗਾ ਤੇ ਸਾਡਾ ਫੋਕਸ ਰਹੂਗਾ ਕਿ ਜਿਹੜੇ ਇਸ ਦੇ ਵਿਕਟਿਮਸ ਹੈਗੇ ਤੇ ਵਿਕਟਿਮਸ ਨੂੰ ਅਨਨੇਸੈਸਰਲੀ ਹਰਾਸ ਨਾ ਕੀਤਾ ਜਾਵੇ ਇੱਕ ਇਨਪੁਟ ਆਈ ਸੀ ਜੋ ਅਸੀਂ ਹੁਣ ਤੋਂ ਲਾਗੂ ਕਰ ਰਹੇ ਹੈਗੇ ਕਿ ਥਾਣੇ ਦੇ ਵਿੱਚ ਜਿਹੜੇ ਐਮ ਐਚ ਸੀਸ ਹੈਗੇ ਮੁੰਸ਼ੀਸ ਹੈਗੇ ਤੇ ਉਹ ਸੀਐਮ ਸਾਡੀ ਡਾਇਰੈਕਸ਼ਨ ਹੈਗੀ ਕਿ ਉਹਨਾਂ ਦਾ ਟਿਨਿਓਰ 2 ਸਾਲ ਦਾ ਫਿਕਸ ਕਰਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਟ so this measure will be introduced uh, immediately mai sareyan nu dasna chahwanga ki jehde sade kol intelligence inputs hai ki us de mutabik is da kafi impact paya hai jehdi anti drug drive hai gi us impact karke to the extent jehde sade jehde is side de couriers te buje elements hai ki oh drug consignments nahi chuk rahe he jis di wajah nal jehde pakistan based jehde smugglers hai ki jehde punjab de vich nasha vech rahe he ohna nu ek bhari sat pahunchi hai ਤੇ ਇਨਪੁਟਸ ਇੰਡੀਕੇਟ ਕੀ ਪਾਕਿਸਤਾਨ ਦੀ ਆਈਐਸਆਈ ਨੇ ਇੱਕ ਸਟਰੈਟਜੀ ਬਣਾਈ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਲਾ ਸੋ ਦੈਟ ਜਿਹੜਾ ਡਰਾਈਵ ਅਗੇਂਸਟ ਡਰੱਗਸ ਹੈ ਜਿਹੜਾ ਯੁੱਧ ਨਸ਼ਿਆ ਫਰੋਦਾ ਇਸ ਨੂੰ ਡਿਸਟਰਬਟ ਕੀਤਾ ਜਾ ਸਕੇ ਸੋ ਪੰਜਾਬ ਪੁਲਿਸ ਨੇ ਇਸ ਦਾ ਮੋਤੜ ਜਵਾਬ ਦਿੱਤਾ ਹੈਗਾ ਤੇ ਜਿਹੜੇ ਵੀ ਅਨਸਰ ਪੰਜਾਬ ਦੇ ਵਿੱਚ ਪੀਸ ਨੂੰ ਹਾਰਮਨੀ ਨੂੰ ਡਿਸਟਰਬ ਕਰਨਗੇ ਉਹਨਾਂ ਦੇ ਖਿਲਾਫ ਐਗਜ਼ੈਂਪਲਰੀ ਐਕਸ਼ਨ ਲਿਆ ਜਾਊਗਾ ਤੇ ਪੰਜਾਬ ਦੀ ਹਾਰਮਨੀ ਪੰਜਾਬ ਦੀ ਪੀਸ ਜਿਹੜੀ ਹੈਗੀ ਉਹ ਮੇਨਟੇਨ ਰੱਖੀ ਜਾਊਗੀ ਹਰ ਹਾਲ ਦੇ ਵਿੱਚ ਸੋ ਇਹ ਮੈਂ ਮੈਸੇਜ ਵੀ ਦੇਣਾ ਚਾਹਾਂਗਾ ਸਾਰਿਆਂ ਨੂੰ ਕਿ ਮੈਂ ਲੋਕਾਂ ਤੋਂ ਅਪੀਲ ਕਰਾਂਗਾ ਫॉर देयर ਹੈਲਪ ਐਂਡ ਕੋਆਪਰੇਸ਼ਨ ਕਿ ਪਬਲਿਕ ਸਪੋਰਟ ਤੋਂ ਬਗੈਰ ਜਿਹੜੀ ਸਾਡੀ ਡਰਾਈਵ ਅਗੇਂਸਟ ਡਰੱਗਸ ਹੈਗੀ ਉਹ ਕਾਮਯਾਬ ਨਹੀਂ ਹੋ ਸਕਦੀ ਸੋ ਵੀ ਆਰ ਰੀਚਿੰਗ ਆਊਟ ਟੂ ਦਾ ਪਬਲਿਕ ਬਾਈ ਹੋਲਡਿੰਗ ਮੀਟਿੰਗਸ ਜਿਹੜੀ ਸਾਡੀ ਵਿਲੇਜ ਡਿਫੈਂਸ ਕਮੇਟੀਆਂ ਨਾਲ ਸਾਡੀ ਇੰਟਰੈਕਸ਼ਨ ਹੈਗੀ ਸਾਨੂੰ ਹੁਣ ਟਿਪਸ ਵੀ ਬਹੁਤ ਆ ਰਹੀਆਂ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਹੈਲਪਲਾਈਨ ਜਿਹੜੀ ਸੀਐਮ ਸਾਹਿਬ ਨੇ ਲਾਂਚ ਕੀਤੀ ਸੀਗੀ ਉਸ ਦੇ ਵਿੱਚ ਜਿਹੜੀ ਟਿਪਸ ਬਹੁਤ ਜ਼ਿਆਦਾ ਇਨਕਰੀਜ਼ ਹੋਈਆਂ ਹਨ

ਇਨ ਗੈਂਗਸਟਰਸ ਨੂੰ ਇਸ ਤਰ੍ਹਾਂ ਦਾ ਸਬਕ ਸਿਖਾਵਾਂਗੇ ਜਿਹੜੇ ਪਾਕਿਸਤਾਨ ਜਿਹੜੇ ਆਈਐਸਆਈ ਦੇ ਮਾਸਟਰਸ ਨੂੰ ਸਬਕ ਸਿਖਾਵਾਂਗੇ ਤੇ ਇਹ ਪੰਜਾਬ ਦੇ ਇਹ ਅੱਖ ਨਹੀਂ ਕਰ ਸਕਦੇ ਸਾਨੂੰ ਉਸ ਕੇਸ ਦੇ ਕਾਫੀ ਕਲੂਜ਼ ਮਿਲ ਚੁਕੇ ਹਨ ਸੋ ਵੈਰੀ ਸੂਨ ਵੀ ਵਿਲ ਸ਼ੇਅਰ ਦੀ ਡਿਵੈਲਪਮੈਂਟਸ ਵਿਦ ਯੂ ਕਿਵੇਂ ਕਿਵੇਂ ਇੰਟਰਸਟੇਟ ਮਾਮਲਾ ਨਹੀਂ ਇਹ ਬਿਲਕੁਲ ਇੰਟਰਨੈਸ਼ਨਲ ਬਾਰਡਰ ਦਾ ਮਾਮਲਾ ਹੈ ਸਰ ਕਿਵੇਂ ਕਰੋਗੇ ਪਾਕਿਸਤਾਨ ਦੇ ਤਰਫੋਂ ਬੈਠੇ ਹੋ ਇਹ ਦਿਖ ਰਹੇ ਆਂ ਜੀ ਦੇਖੋ ਦੇਖੋ ਇਹਦਾ ਹੈ ਜੀ ਕਿ ਸਾਨੂੰ ਜਿਹੜੇ ਜਿਵੇਂ ਸਾਡਾ ਵੀ ਟ੍ਰੇਡ ਕਰਾਫਟ ਹੈ असी अपने टैक्निकल इनपुट्स तो ह्यूमन इनपुट्स तो जो बंद इस पास बैठे हैं सूस् पता है so, सानू पता भी पाकिस्तान पहुंचा है आई एस आई पहुंचा है नंबर ऑफ एर जिमेंजर ऑफ प्रोपर्टर

The Sleep Company brings you pure innovative science in every mattress. Namaskar, I'm Ravish Kumar.